ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜਤ ਸਰੀ ਮਹੱਲਾ ਚੌਥਾ ਕਰ ਪਹਿਲਾ ਚੌਪਦੀ ਇਕ ਓੰਕਾਰ ਸਤਿਗੁਰ ਪ੍ਰਸਾਦ ਮੇਰੇ ਹੀ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖ ਹੋ ਤਿ ਦਿਓ ਰਣ ਲਾਥਾ ਮੇਰਾ ਹੀ ਅਰੇ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਤ ਵਿਖ ਦੁਖ ਉਤਰੇ ਗੁਰਨਾਮ ਦਿਓ ਬਿਨ ਲਾਥਾ ਮੇਰੇ ਮਨ ਭਜ ਰਾਮ ਨਾਮ ਸਭ ਅਰਪਾ ਗੁਰ ਪੂਰੇ ਹਰ ਨਾਮ ਦੜਾਇਆ ਬਿਨ ਨਾਵੈ ਜੀਵਨ ਬਿਰਥਾ ਮੋਰ ਮੂੜ ਭਏ ਹੈ ਮਨ ਮੁਖ ਤੇ ਮੋਹ ਮਾਇਆਿਤ ਫਟਾ ਤੈਨ ਸਾਧੂ ਚਰਨ ਨਾ ਸੇਵੇ ਕਭੂ ਤਿਨ ਸਭ ਜਨਮ ਔਕਾਥਾ ਜੇ ਸਾਧੂ ਚਰਨ ਸਾਧ ਪਗ ਸੇਵੇ सबलो जन्म सना था की जय दास दास दासन को हया जगन्नाथ हम था ज्ञानहीन अज्ञानी ਕਿਉ ਚਲੈ ਮਾਰਗ ਪੰਥਾ ਹਮ ਅੰਧੇ ਕੋ ਗੁਰ ਅੰਚਰ ਦੀਜ ਜਨ ਨਾਨਕ ਚਲੈ ਮਿਲੰਧਾ ਹਮ ਅੰਧੇ ਗਿਆਨ ਹੀਨ ਅਗਿਆਨੀ ਯੋ ਚਲ ਹੈ ਮਾਰਗ ਪੰਥਾ ਆਪ ਅੰਦਰੇ ਕੋ ਗੁਰ ਅੰਤਰ ਦੀਜੈ ਜਨਮਾਨਕ ਚਲ ਹੈ ਬਿਨੰਥਾ ਵਾਹਿਗੁਰੂ ਜੀ ਕਾ ਖਾਲਸਾ ਆਹੀ ਗੁਰੂ ਦੀ ਕੀ ਫਤਿਹ ਜੈਤ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚਉਪਦੇ ਇੱਕ ਓੰਕਾਰ ਸਤ ਗੁਰ ਪਰਸਾਦ ਮੇਰੇ ਹੀ ਰੈ ਰਤਨ ਨਾਮ ਹਰ ਵਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕੇਲ ਬਿਖ ਦੁਖ ਉਤਰੇ ਗੁਰ ਨਾਮ ਦਿਓ ਰਿੰਨ ਲਾਥਾ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਅਜ ਦਾ ਇਹ ਪਾਵਨ ਮੁਖਵਾਕ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧਨ ਤਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਤਾ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਚਾਰਨ ਕੀਤਾ ਹੋਇਆ ਜੈਤਸਰੀ ਰਾਗ ਦੇ ਅੰਦਰ ਹੈ ਜੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੇ ਪਾਵਨ ਪਵਿੱਤਰ ਅੰਗ 696 ਦੇ ਉੱਤੇ ਸੁਭਾਈ ਮਾਨ ਹੈ ਸਤ ਗੁਰੂ ਕਿਰਪਾ ਕਰਨ ਸਤ ਗੁਰਾਂ ਦਾ ਸ਼ਬਦ ਸਾਡੇ ਹਿਰਦੇ ਅੰਦਰ ਵਸੇ ਆਵੇ ਆ ਗਾਵੇ ਆ ਸਤ ਗੁਰੂ ਸੱਚੇ ਪਾਤਸ਼ਾਹ ਦਰਤੇ ਪਰਵਾਣ ਕਰ ਲੈਣ ਸਤ ਗੁਰੂ ਸਾਰਿਆਂ ਨੂੰ ਨਾਮ ਦੀ ਦਾਤ ਚੜਦੀ ਕਲਾ ਬਖਸ਼ਣ ਜੀ ਹੋਈਆਂ ਬੇਅੰਤ ਭੁੰਨਾ ਦੀ ਖਿਮਾ ਗੱਜ ਵੱਜ ਕੇ ਫਤੇ ਬੁਲਾਓ ਵਾਹਿ ਗੁਰਜੀ ਦਾ ਖਾਲਸਾ ਵਾਹਿ ਗੁਰਜੀ ਕੀ ਫਤੇ